ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ।
ਧੰਨਵਾਦ।
ਹੁਣ ਅਗਲੀ ਖਬਰ ਤੇ ਚਰਚਾ ਕਰਦੇ ਹਾਂ। ਦੱਸ ਦਈਏ ਕਿ ਅੱਜ ਸੰਸਦ ਦਾ ਸਰਦ ਰੁੱਤ ਸੈਸ਼ਨ ਜਿਹੜਾ ਹੈ ਉਹ ਸ਼ੁਰੂ ਹੋਣ ਜਾ ਰਿਹਾ ਹੈ। ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਰਦ ਰੁੱਤ ਸੈਸ਼ਨ ਤੋਂ ਪਹਿਲਾਂ ਸਰਬ ਪਾਰਟੀ ਮੀਟਿੰਗ ਬੁਲਾਈ ਗਈ ਸੀ।
ਜੀ ਜੀ ਜੀ
ਕਰੀਬ 50 ਦੇ ਕਰੀਬ ਮੈਂਬਰ ਜਿਹੜੇ ਉਸ ਮੀਟਿੰਗ 'ਚ ਆਏ ਸੀਗੇ ਤੇ ਉਸ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਹੋਈ ਹੈ, ਉਹ ਇਹ ਹੈ ਕਿ ਇਹ ਜਿਹੜਾ ਇਜਲਾਸ ਹੋਣਾ, ਇਹਦੇ 'ਚ ਕੇਵਲ 15 ਬੈਠਕਾਂ ਹੋਣੀਆਂ। ਅੱਜ ਜਿਹੜਾ ਸ਼ੁਰੂ ਹੋਇਆ,
ਜੀ। ਹੂੰ
15 ਬੈਠਕਾਂ ਇਸ ਕਰਕੇ ਥੋੜੀਆਂ ਨੇ ਕਿਉਂਕਿ 13 ਬਿੱਲ ਜਿਹੜੇ ਨੇ ਉਹ ਸੂਚੀਬੱਧ ਕੀਤੇ ਹੋਏ ਨੇ।
ਹੂੰ ਜੀ।
13 ਵਿੱਚੋਂ ਇੱਕ ਬਿੱਲ ਤਾਂ ਜਿਹੜਾ ਆ ਉਹ ਆਰਡੀਨੈਂਸ ਦੇ ਤੌਰ ਤੇ ਪਹਿਲਾਂ ਕਾਨੂੰਨ ਬਣ ਚੁੱਕਾ ਹੈ ਔਰ ਉਹਨੇ ਪ੍ਰਵਾਨ ਹੋਣਾ ਹੈ।
ਹੂੰ ਜੀ।
ਦੋ ਬਿੱਲ ਜਿਹੜੇ ਨੇ ਉਹ ਵੱਖ-ਵੱਖ ਕਮੇਟੀਆਂ ਤੱਕ ਪਹੁੰਚ ਚੁੱਕੇ ਨੇ।
ਹੂੰ
10 ਬਿੱਲ ਜਿਹੜੇ ਐਸੇ ਨੇ ਜਿਹੜੇ ਚਰਚਾ 'ਚ ਵੀ ਨਹੀਂ ਲਿਆਂਦੇ ਤੇ ਕਮੇਟੀਆਂ ਕੋਲ ਵੀ ਨਹੀਂ ਪਹੁੰਚੇ।
ਜੀ ਜੀ।
ਇਸ ਕਰਕੇ ਸਰਕਾਰ ਦਾ ਇੱਕ ਜਿਹੜਾ ਟਕਰਾਅ ਦੀ ਪੋਸੀਬਿਲਿਟੀ ਹੈ ਨਾ, ਉਹ ਬਣ ਜਾਣੀ ਹੈ।
ਹੂੰ ਹੂੰ
ਨਾਲ ਦੀ ਨਾਲ ਵੱਡੀ ਆਪੋਜੀਸ਼ਨ ਦੀ ਮੰਗ ਇਹ ਸੀ ਵੀ ਜਿਹੜੀ ਤੁਸੀਂ SIR ਕਰ ਰਹੇ ਹੋ ਉਹ ਬਹੁਤ ਕਾਹਲੀ 'ਚ, ਬੜੀ ਗੈਰ ਜ਼ਿੰਮੇਵਾਰੀ ਤਰੀਕੇ ਨਾਲ ਤੇ ਬੜਾ ਇੱਕ ਪਾਰਟੀ ਨੂੰ ਫਤਵਾ ਦਿਵਾਉਣ ਲਈ ਕਰ ਰਹੇ ਹੋ ਵੀ ਉਹਦੇ ਤੇ ਅਸੀਂ ਵਿਸਤ੍ਰਿਤ ਚਰਚਾ ਕਰਨੀ ਚਾਹੁੰਦੇ ਹਾਂ।
ਹੂੰ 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 ਜੀ ਜੀ। ਹੂੰ
ਉਸ ਚਰਚਾ ਦੇ ਬਾਰੇ ਜਿਹਨੂੰ ਆਪਾਂ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਕਹਿੰਦੇ ਆ, ਉਸ ਚਰਚਾ ਬਾਰੇ ਜਿਹੜੇ ਮੰਤਰੀ ਰਿਜੂ ਆ, ਕਿਰਨ ਰਿਜਿਜੂ, ਉਹਨਾਂ ਨੇ ਸਾਫ਼ ਇਨਕਾਰ ਕਰਤਾ ਕਿ ਇਹ ਚੋਣ ਕਮਿਸ਼ਨਰ ਦਾ ਕੰਮ ਹੈ, ਉਹਨੇ ਕੀ ਕਰਨਾ ਤੇ ਕੀ ਨਹੀਂ ਕਰਾਉਣਾ, ਅਸੀਂ ਉਹਦੇ 'ਚ ਦਖਲ ਨਹੀਂ ਦੇਣਾ, ਸਰਕਾਰ ਦਾ ਕੰਮ ਨਹੀਂ ਗਾ।
ਜੀ। ਹੂੰ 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 ਜੀ ਜੀ।
ਹੁਣ ਚੋਣ ਕਮਿਸ਼ਨਰ ਕੀ ਕਰ ਰਿਹਾ ਤੇ ਕੀ ਨਹੀਂ ਕਰ ਰਿਹਾ ਤੇ ਕਿਉਂ ਕਰ ਰਿਹਾ ਤੇ ਕਿਹਦੇ ਇਸ਼ਾਰੇ ਤੇ ਕਰ ਰਿਹਾ, ਇਹ ਕਿਸੇ ਤੋਂ ਲੁਕਿਆ ਹੋਇਆ ਵੀ ਨਹੀਂਗਾ, ਇਹ ਸਭ ਨੂੰ ਪਤਾ ਹੈ।
ਹੂੰ ਜੀ। ਹੂੰ
ਇਸ ਬਾਰੇ ਜਦੋਂ ਪੁੱਛਿਆ ਗਿਆ ਤਾਂ ਮੰਤਰੀ ਨੇ ਕਿਹਾ ਕਿ ਬਿਜ਼ਨਸ ਐਡਵਾਈਜ਼ਰੀ ਦੀ ਮੀਟਿੰਗ ਜਿਹੜੀ ਹੋਣੀ ਹੈ ਸ਼ਾਮ ਨੂੰ, ਉਹਦੇ 'ਚ ਇਹਦਾ ਜਵਾਬ ਦਿਆਂਗੇ।
ਹੂੰ ਜੀ।
ਜਿਹੜੀ ਬਿਜ਼ਨਸ ਐਡਵਾਈਜ਼ਰੀ ਦੀ ਮੀਟਿੰਗ ਹੋਈ ਉਹਦੇ 'ਚ ਵੀ ਇਹਦਾ ਜਵਾਬ ਨਹੀਂ ਦਿੱਤਾ ਗਿਆ ਕਿ SIR ਤੇ ਬਹਿਸ ਹੋਣੀ ਹੈ ਜਾਂ ਨਹੀਂ ਹੋਣੀ।
ਹੂੰ ਜੀ
ਪਰ ਕਿਉਂਕਿ 15 ਬੈਠਕਾਂ ਹੋਣੀਆਂ ਨੇ, ਉਹ ਥੋੜੀਆਂ ਨੇ, ਸੋ ਇਸ ਗੱਲ ਤੋਂ ਇਹ ਅਨੁਮਾਨ ਜ਼ਰੂਰ ਲੱਗਦਾ ਹੈ ਕਿ ਬਹੁਤ ਉਹ ਮੁੱਦੇ ਜਿੱਥੇ ਆਪੋਜੀਸ਼ਨ ਗੱਲ ਕਰਨਾ ਚਾਹੁੰਦੀ ਹੈ ਉੱਤੇ ਗੱਲ ਨਹੀਂ ਹੋਣੀ।
ਜੀ ਹੂੰ ਜੀ ਬਿਲਕੁਲ। ਸਰ, ਸਰਬ ਪਾਰਟੀ ਮੀਟਿੰਗ ਦੀ ਅਸੀਂ ਗੱਲ ਕੀਤੀ ਕਿ ਇਸ ਇਜਲਾਸ ਤੋਂ ਪਹਿਲਾਂ ਇਹ ਮੀਟਿੰਗ ਹੋਈ ਹੈ। ਇਸ ਤੇ ਬਠਿੰਡਾ ਤੋਂ ਜਿਹੜੇ ਸਾਂਸਦ ਨੇ ਹਰਸਿਮਰਤ ਕੌਰ ਬਾਦਲ, ਉਹਨਾਂ ਨੇ ਵੀ ਇੱਕ ਮੰਗ ਰੱਖੀ ਹੈ। ਉਹ ਮੰਗ ਕੀ ਹੈ?
ਉਹਨਾਂ ਨੇ ਮੰਗ ਕੀਤੀ ਹੈ ਕਿ ਕਿਉਂਕਿ ਜਦੋਂ ਇਹ ਸਰਦ ਰੁੱਤ ਦਾ ਸੈਸ਼ਨ ਹੋਣ ਜਾ ਰਿਹਾ, ਉਦੋਂ ਪੰਜਾਬ ਨਹੀਂ ਸਾਰਾ ਦੇਸ਼ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350ਵੇਂ ਸ਼ਹੀਦੀ ਜਿਹੜਾ ਪੁਰਬ ਹੈ ਉਹਨੂੰ ਮਨਾ ਰਿਹਾ ਹੈ।
ਜੀ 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 ਹੂੰ ਜੀ
ਇਸ ਕਰਕੇ ਦੇਸ਼ ਦੀ ਪਾਰਲੀਮੈਂਟ ਵੀ ਜਿਹੜੀ ਹੈ ਉਹ ਇਸ ਮਹਾਨ ਸ਼ਹੀਦ ਨੂੰ ਨਤਮਸਤਕ ਹੋਣ ਤੋਂ ਬਾਅਦ ਜਿਹੜੀ ਹੈ ਉਹ ਅੱਗੇ ਵਧੇ।
ਹੂੰ ਜੀ।
ਹੁਣ ਮੈਂ ਇੱਕ ਗੱਲ ਬੜੀ ਕਲੀਅਰ ਕਹਿਣਾ ਵੀ ਜਿਹੜਾ ਅਕਾਲੀ ਦਲ ਪਿਛਲੇ ਲੰਮੇ ਸਮੇਂ ਤੋਂ ਭਾਜਪਾ ਦੇ ਨਾਲ ਰਿਹਾ, ਉਹ ਇੰਨੀ ਮੰਗ ਹੀ ਪੂਰੀ ਕਰਾ ਕੇ ਦਿਖਾ ਦੇਣ ਜਿਹਦੇ 'ਚ ਹੈ ਕੁਛ ਨਹੀਂ ਗਾ।
ਹੂੰ ਹੂੰ ਜੀ।
ਮੈਂ ਕਹਿੰਦਾ ਕਿਸੇ ਕੌਮ ਦਾ ਸ਼ਹੀਦ ਹੋਵੇ, ਮੈਂ ਉਹਦੇ ਮੂਹਰੇ ਨਤਮਸਤਕ ਹੋਣ ਨੂੰ ਤਿਆਰ ਹਾਂ।
ਹੂੰ
ਕਿਸੇ ਕੌਮ ਦਾ ਸ਼ਹੀਦ ਹੈ ਔਰ ਇਹ ਸਾਡੀ ਕੌਮ ਦਾ ਸ਼ਹੀਦ ਹੈ, ਇਹ ਸਾਡਾ ਨਾਇਕ ਹੈ, ਇਸ ਕਰਕੇ ਇਹਨੂੰ ਸਮਰਪਿਤ ਨਹੀਂ ਕਰਨਾ ਇੱਕ ਦਿਨ ਨੂੰ।
ਜੀ ਬਿਲਕੁਲ। ਹੂੰ ਜੀ। ਹੂੰ
ਚਲੋ ਦੂਸਰੀ ਗੱਲ ਜਿਹੜੀ ਬੀਬੀ ਹਰਸਿਮਰਤ ਕੌਰ ਬਾਦਲ ਹੋਰਾਂ ਨੇ ਕਹੀ ਹੈ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਇਸ ਸੈਸ਼ਨ ਦੇ ਵਿੱਚ ਕਾਨੂੰਨ ਬਣਨੇ ਨੇ, ਉਹਨਾਂ 'ਚ ਇੱਕ ਕਾਨੂੰਨ ਬਣਨਾ ਸੀ, ਚੰਡੀਗੜ੍ਹ ਨੂੰ ਪੂਰਨ ਕੇਂਦਰ ਸ਼ਾਸਿਤ ਸੂਬਾ ਬਣਾਇਆ ਜਾਣਾ ਸੀ, ਯੂਨੀਅਨ ਟੈਰੀਟਰੀ ਸਿੱਧਾ ਬਣਾਇਆ ਜਾਣਾ ਸੀ, ਜਿਹਦੇ 'ਚ ਉਪ ਰਾਜਪਾਲ ਦੀ ਨਿਯੁਕਤੀ ਹੋਣੀ ਸੀ।
ਜੀ। ਹੂੰ ਜੀ। ਹੂੰ ਜੀ।
ਜਦੋਂ ਪੰਜਾਬ 'ਚ ਵਿਰੋਧ ਦੀ ਸੁਰ ਉੱਠੀ ਤੇ ਇਹਨਾਂ ਨੇ ਉਸ ਕਾਨੂੰਨ ਨੂੰ ਵਾਪਸ ਲੈ ਲਿਆ।
ਹੂੰ ਹੂੰ
ਬੀਬੀ ਹਰਸਿਮਰਤ ਕੌਰ ਬਾਦਲ ਨੇ ਇਹ ਕਿਹਾ ਕਿ ਇਸ ਨੂੰ ਪੂਰਨ ਤੌਰ ਤੇ ਖਤਮ ਕੀਤਾ ਜਾਵੇ, ਇਹ ਜਿਹੜਾ ਤੁਹਾਡਾ ਖਰੜਾ ਹੈ ਨਾ, ਇਹਨੂੰ ਪੂਰਨ ਤੌਰ ਤੇ ਖਤਮ ਕੀਤਾ ਜਾਵੇ।
ਹੂੰ ਜੀ। ਹੂੰ ਜੀ।
ਲੈ ਮੈਂ ਦੂਸਰੀ ਗੱਲ ਇਹ ਦਾਅਵੇ ਨਾਲ ਕਹਿ ਦਿੰਦਾ ਕਿ ਬੀਬੀ ਦੀ ਇਹ ਵੀ ਗੱਲ ਨਹੀਂ ਮੰਨੀ ਜਾਣੀ, ਕਿਉਂਕਿ ਭਾਜਪਾ ਆਪਣੀਆਂ ਸ਼ਰਤਾਂ ਤੇ ਆਪਣੇ ਅਲਾਈ ਨਾਲ ਕੰਮ ਕਰਦੀ ਹੈ।
ਹੂੰ ਜੀ।
ਇਹਨਾਂ ਦੀ ਪਿਛਲੀ 1996 ਤੋਂ ਲੈ ਕੇ ਹੁਣ ਤੱਕ ਦੀ ਸਾਂਝ ਜਿਹੜੀ ਸੀਗੀ, ਜਿਹੜੀ ਹੁਣ ਵੀ ਲੁਕੀ ਛਿਪੀ ਥੋੜੀ ਬਾਹਲੀ ਹੈਗੀ ਆ, ਉਹਦੇ ਚੋਂ ਇਹ ਦੋਨੇ ਬਹੁਤ ਛੋਟੇ ਮਸਲੇ ਨੇ, ਇਹ ਹੱਲ ਨਹੀਂ ਕਰਵਾ ਸਕਣਗੇ।
ਹੂੰ ਹੂੰ
ਬੀਬੀ ਨੇ ਇਹੋ ਹੀ ਅਪੀਲ ਕੀਤੀ ਹੈ।
ਜੀ ਬਿਲਕੁਲ। ਸਰ, ਇਸ ਸੈਸ਼ਨ ਦੇ ਵਿੱਚ ਸਰਕਾਰ ਜਿਹੜੀ ਹੈ ਉਹ SIR ਤੇ ਗੱਲ ਕਿਉਂ ਨਹੀਂ ਕਰਨਾ ਚਾਹੁੰਦੀ?
ਦੇਖੋ, ਹੁਣ ਤੱਕ SIR ਦੇ ਜੋ ਨਤੀਜੇ ਬਿਹਾਰ ਨੇ ਦਿੱਤੇ ਨੇ, ਜਿਹਦੇ ਬਾਰੇ ਰਾਹੁਲ ਗਾਂਧੀ ਜਾਂ ਹੋਰ ਵਿਰੋਧੀ ਰੌਲੀ ਪਾਉਂਦੇ ਸੀ ਨਾ, ਉਹਨੂੰ ਕਾਨੂੰਨੀ ਮਾਨਤਾ ਦੇ ਦਿੱਤੀ ਹੈ ਚੋਣ ਕਮਿਸ਼ਨਰ ਨੇ ਵੀ ਅਸੀਂ SIR ਕੀਤੀ ਹੈ, ਆਹ ਲੋਕ ਉੱਥੇ ਹੈ ਨਹੀਂਗੇ, ਇਹਨਾਂ ਦੀਆਂ ਵੋਟਾਂ ਕੱਟ ਦਿੱਤੀਆਂ, ਇਹਨਾਂ ਦੀਆਂ ਵੋਟਾਂ ਬਣਾਤੀਆਂ।
ਜੀ। ਹੂੰ ਜੀ। ਜੀ ਜੀ।
ਕਿਹਨਾਂ ਦੀਆਂ ਕੱਟੀਆਂ, ਕਿਹਨਾਂ ਦੀਆਂ ਬਣਾਈਆਂ, ਕਿਸ ਆਧਾਰ ਤੇ ਬਣਾਈਆਂ, ਇਹਦਾ ਕੋਈ ਐਸਾ ਜਿਹੜਾ ਵਰਜ਼ਨ ਨਹੀਂ ਦਿੱਤਾ ਗਿਆ ਜਿਹਨੂੰ ਅਸੀਂ ਸੌਫਟਵੇਅਰ ਤੇ ਪਾ ਕੇ ਚੈੱਕ ਕਰ ਸਕੀਏ।
ਹੂੰ
ਇੱਕ ਗੱਲ।
ਜੀ ਬਿਲਕੁਲ ਬਿਲਕੁਲ।
ਦੂਸਰੀ ਗੱਲ, ਇਹ ਜਿਹੜੀ ਹੁਣ ਕੁਝ ਸੂਬਿਆਂ ਦੇ ਵਿੱਚ ਹੋ ਰਹੀ ਹੈ SIR, ਜਿਹਦੇ ਵਿੱਚ ਪੱਛਮੀ ਬੰਗਾਲ ਹੈ, ਕੇਰਲਾ ਹੈ, ਉੱਤਰ ਪ੍ਰਦੇਸ਼ ਹੈ, ਤਾਮਿਲਨਾਡੂ ਹੈ, ਰਾਜਸਥਾਨ ਹੈ, ਗੁਜਰਾਤ ਹੈ, ਛੱਤੀਸਗੜ੍ਹ ਹੈ, ਗੋਆ ਹੈ, ਅੰਡੇਮਾਨ ਨਿਕੋਬਾਰ ਹੈ, ਪਾਂਡੀਚੇਰੀ ਹੈ।
ਜੀ।
ਇਹਨਾਂ ਸੂਬਿਆਂ ਤੇ ਇਹਨਾਂ ਕੇਂਦਰ ਦੇ ਯੂਨੀਅਨ ਟੈਰੀਟਰੀਜ਼ ਦੇ ਵਿੱਚ ਬੜੀ ਸਪੀਡ ਨਾਲ ਇਹ ਸਾਰਾ ਕੁਝ ਹੋ ਰਿਹਾ ਹੈ।
ਜੀ। ਹੂੰ
ਤੁਸੀਂ ਹੈਰਾਨ ਹੋਗੇ ਕਿ 30 ਦਿਨ ਦਿੱਤੇ ਗਏ ਸੀ ਇੱਕ ਫਾਰਮ ਜਿਹੜਾ ਆ ਉਹਨੂੰ ਅਪਲੋਡ ਕਰਨਾ ਸੀਗਾ।
ਜੀ ਜੀ।
ਉਹ ਅਪਲੋਡ ਕਰਨ ਲਈ 30 ਦਿਨ 25 ਬੀਤ ਗਏ ਨੇ ਤੇ ਕੇਰਲਾ ਵਿੱਚ 20% ਕੰਮ ਹੋਇਆ,
ਹੂੰ ਹੂੰ
ਉੱਤਰ ਪ੍ਰਦੇਸ਼ 22% ਕੰਮ ਹੋਇਆ, ਛੱਤੀਸਗੜ੍ਹ ਵਿੱਚ 34% ਕੰਮ ਹੋਇਆ, ਤਾਮਿਲਨਾਡੂ 'ਚ 35% ਕੰਮ ਹੋਇਆ ਤੇ ਰਾਜਸਥਾਨ 'ਚ 50% ਕੰਮ ਹੋਇਆ।
ਜੀ। ਹੂੰ
ਹੁਣ ਅੱਜ ਚੋਣ ਕਮਿਸ਼ਨਰ ਨੇ ਸਲਾਹ ਕਰਕੇ ਇਹਦੇ ਲਈ ਇੱਕ ਹਫ਼ਤਾ ਹੋਰ ਵਧਾ ਦਿੱਤਾ।
ਹੂੰ
ਇਹਦਾ ਮਤਲਬ ਇਹ ਹੈ ਕਿ ਚੋਣ ਕਮਿਸ਼ਨਰ ਜੇ ਇੱਕ ਹਫ਼ਤਾ ਵਧਾ ਦਿੱਤਾ, ਹੁਣ ਇਹ ਜਿਹੜੇ ਖਰੜੇ 30 ਦਿਨਾਂ 'ਚ ਹੋਣੇ ਸੀ ਉਹਦੇ ਲਈ 6 ਦਿਨ 7 ਦਿਨ ਹੋਰ ਦੇ ਦਿੱਤੇ।
ਹੋਰ ਦੇ ਦਿੱਤੇ। ਜੀ ਜੀ।
ਇਹਦੇ ਨਾਲ ਜਿਹੜੀਆਂ ਲਿਸਟਾਂ ਜਿਹੜੀਆਂ ਬਣਨੀਆਂ ਨੇ ਉਹ ਫਰਵਰੀ 7 ਨੂੰ ਬਣਨੀਆਂ ਸੀ, ਹੁਣ 14 ਫਰਵਰੀ ਨੂੰ ਫਾਈਨਲ ਲਿਸਟਾਂ ਆ ਜਾਣਗੀਆਂ।
ਹੂੰ ਜੀ।
ਪਰ ਮੈਨੂੰ ਇਹ ਲੱਗਦਾ ਕਿ ਇਹ ਕੰਮ ਇੰਨਾ ਟਫ ਹੈ ਕਿ ਇੰਨੀ ਛੇਤੀ ਅਜੇ ਵੀ ਨਹੀਂ ਹੋਣਾ।
ਹੂੰ ਜੀ,
ਇਹ ਜਿਹੜਾ ਸਟ੍ਰੈਸ ਹੈ, ਇਹ BLOs ਉੱਪਰ ਇੰਨਾ ਜ਼ਿਆਦਾ ਸਟ੍ਰੈਸ ਹੈ ਕਿ BLO ਖੁਦਕੁਸ਼ੀ ਕਰ ਰਹੇ ਨੇ।
ਹੂੰ ਖੁਦਕੁਸ਼ੀ ਕਰ ਰਹੇ ਨੇ, ਬਿਲਕੁਲ।
40 BLO ਨੂੰ ਗਵਾਉਣ ਤੋਂ ਬਾਅਦ ਅਸੀਂ 7 ਦਿਨ ਦਿੱਤੇ ਨੇ।
ਹੂੰ ਜੀ।
ਇਸ ਦੌਰਾਨ 25 ਉਹਨਾਂ ਨਾਗਰਿਕਾਂ ਨੇ ਵੀ ਖੁਦਕੁਸ਼ੀ ਕੀਤੀ ਆ ਜਾਂ ਮਰ ਗਏ ਨੇ ਜਿਨ੍ਹਾਂ ਨੂੰ ਡਰ ਸੀਗਾ ਕਿ ਸਾਡੀ ਵੋਟ ਕੱਟੀ ਜਾਣੀ ਹੈ।
ਕੱਟੀ ਜਾਣੀ ਹੈ। ਜੀ।
ਮਤਲਬ ਕਹਿਣ ਦਾ ਇਹ ਹੈ ਕਿ ਇਹ ਐਸਾ ਇੱਕ ਵੱਡਾ ਮੁੱਦਾ ਆ ਜਿਹਦੇ 'ਚ ਕਹਿੰਦੇ ਨੇ ਕਿ ਸਾਡੀ ਜਿਹੜੀ ਡੈਮੋਕ੍ਰੇਸੀ ਹੈ ਉਹ ਉਧਾੜੀ ਜਾ ਰਹੀ ਹੈ, ਡੈਮੋਕ੍ਰੇਸੀ ਤੇ ਡਾਕਾ ਵੱਜ ਰਿਹਾ ਹੈ।
ਹੂੰ ਜੀ। ਹੂੰ ਜੀ।
ਇਹ SIR ਉਸ ਡਾਕੇ ਵਰਗੀ ਹੈ।
ਹੂੰ
ਇਹਦੇ 'ਚ ਵਿਰੋਧੀ ਪਾਰਟੀਆਂ ਨੂੰ ਕੌਨਫੀਡੈਂਸ 'ਚ ਲੈਣਾ ਚਾਹੀਦਾ ਹੈ।
ਜੀ।
ਜੇ ਭਾਰਤ ਦੇ ਲੋਕਾਂ ਦਾ ਡੈਮੋਕ੍ਰੇਸੀ ਤੋਂ ਵਿਸ਼ਵਾਸ ਉੱਠ ਗਿਆ ਤਾਂ ਇਹ ਬਹਾਲ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੋ ਜਾਏਗਾ।
ਜੀ, ਬਿਲਕੁਲ ਬਿਲਕੁਲ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਮੁੱਖ ਮੁੱਦਿਆਂ ਤੇ ਜਿਹੜਾ ਅਸੀਂ ਚਰਚਾ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਸਰ ਰਾਹੀਂ ਤੁਹਾਨੂੰ ਮਿਲੀ ਹੈ। ਬਹੁਤ ਬਹੁਤ ਸਰ ਧੰਨਵਾਦ ਕਰਦੇ ਹਾਂ ਤੁਹਾਡਾ।
ਧੰਨਵਾਦ
ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਨਮਸਕਾਰ।
ਜੀ, ਨਮਸਕਾਰ।